ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ amritsar ਤੋਂ, ਜਿੱਥੇ amritsar ਦੇ ਵਿੱਚ ਐਮਸੀ ਚੋਣਾਂ ਲੈ ਕੇ ਸਿਆਸਤ ਚੱਲ ਰਹੀ ਹੈ। ਉੱਥੇ ਵਾਰਡ ਨੰਬਰ 55 ਤੋਂ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਆਮ ਆਦਮੀ ਪਾਰਟੀ ਦੀ ਉਮੀਦਵਾਰ ਸੋਨੀਆ ਕਪੂਰ ਵੱਲੋਂ ਆਪਣੇ ਹੀ ਮਕਾਨ ਮਾਲਕ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਗਾਲਾਂ ਕੱਢੀਆਂ ਜਾ ਰਹੀਆਂ ਨੇ। ਤਾਂ ਦੱਸ ਦਈਏ ਜਿਸ ਦੀ ਵੀਡੀਓ ਬਣ ਗਈ ਹੈ, ਤਾਂ ਵੀਡੀਓ ਜੋ ਹੈ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ। ਦੱਸ ਦਈਏ ਕਿ ਹਾਲੇ ਕੱਲ੍ਹ ਦਿਨ ਸ਼ਨੀਵਾਰ ਨੂੰ ਚੋਣਾਂ ਹੋਣਗੀਆਂ ਤੇ ਚੋਣਾਂ ਤੋਂ ਬਾਅਦ ਹੀ ਮਿੱਥਿਆ ਜਾਏਗਾ ਕਿ ਕਿਹੜਾ ਕੌਂਸਲਰ ਕਿਹੜੀ ਵਾਰਡ ਦੇ ਵਿੱਚ ਜਿੱਤਿਆ ਜਾਵੇਗਾ। ਪਰ ਆਹ ਤਸਵੀਰਾਂ 'ਚ ਸਾਫ਼ ਵੇਖ ਸਕਦੇ ਹੋ, ਜਿਸ ਤੋਂ ਪਹਿਲਾਂ ਹੀ ਜੋ ਇਹ ਗੁੰਡਾਗਰਦੀ ਹੋ ਰਹੀ ਹੈ। ਆਮ ਆਦਮੀ ਪਾਰਟੀ ਦੀ ਉਮੀਦਵਾਰ ਦੱਸੀ ਜਾ ਰਹੀ ਹੈ ਸੋਨੀਆ ਕਪੂਰ, ਇਸ ਦਾ ਨਾਂ ਦੱਸਿਆ ਜਾ ਰਿਹਾ ਹੈ ਤੇ ਮਕਾਨ ਮਾਲਕ ਨੂੰ ਸਿੱਧੀਆਂ ਧਮਕੀਆਂ ਲਗਾਈਆਂ ਜਾ ਰਹੀਆਂ ਨੇ ਤੇ ਗਾਲਾਂ ਕੱਢੀਆਂ ਜਾ ਰਹੀਆਂ ਨੇ। ਇੱਕ ਵੀਡੀਓ ਜਿਹੜੀ ਹੈ ਬਣਦੀ ਹੈ, ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ, ਜਿਸ ਦੇ ਉੱਤੇ ਵਾਰਡ ਨੰਬਰ 55 ਦੇ ਹੀ ਕਾਂਗਰਸੀ ਆਗੂ ਵੱਲੋਂ ਹੀ ਇਸ ਦੇ ਉੱਤੇ ਨਿੰਦਾ ਕੀਤੀ ਗਈ ਹੈ। ਉਹਨੇ ਕਿਹਾ ਕਿ ਕਿਸੇ ਵੀ ਕੌਂਸਲਰ ਨੂੰ ਇੰਨਾ ਹੱਕ ਨਹੀਂ ਹੈ ਕਿ ਉਹ ਜਨਤਾ ਦੇ ਨਾਲ ਇਸ ਤਰ੍ਹਾਂ ਦਾ ਬਿਹੇਵ ਕਰ ਸਕੇ। ਉੱਥੇ ਦੱਸ ਦਈਏ ਕਿ ਕਿਤੇ ਨਾ ਕਿਤੇ ਇਸ ਕਰਕੇ ਪਾਰਟੀ ਦੀ ਛਵੀ ਲੋਕਾਂ ਦੇ ਵਿੱਚ ਖਰਾਬ ਹੁੰਦੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਮੌਕੇ ਦੀਆਂ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਧਮਕੀ ਦਿੱਤੀ ਜਾ ਰਹੀ ਹੈ, ਕਿਸ ਤਰੀਕੇ ਦੇ ਨਾਲ ਚੋਣਾਂ ਹੋਣੀਆਂ। ਹਾਲੇ ਫੈਸਲਾ ਕੱਲ ਪਤਾ ਲੱਗੇਗਾ ਕੌਣ ਬਣਦਾ ਹੈ, ਪਰ ਉਸ ਤੋਂ ਪਹਿਲਾਂ ਹੀ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੀ ਉਮੀਦਵਾਰ ਵੱਲੋਂ ਹੀ ਆਪਣੇ ਹੀ ਵਾਰਡ ਦੇ ਲੋਕਾਂ ਨੂੰ ਕਿਵੇਂ ਧਮਕਾਇਆ ਜਾ ਰਿਹਾ ਹੈ। ਤਾਂ ਇਸ ਵੇਲੇ ਦੀ ਖਬਰ ਕਰ ਰਹੇ ਹਾਂ ਤੁਹਾਡੇ ਨਾਲ ਸਾਂਝੀ।
ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਮੈਂ ਆਪਣਾ ਘਰ ਕਿਰਾਏ 'ਤੇ ਰਿਸ਼ੀ ਕਪੂਰ ਨੂੰ ਦਿੱਤਾ ਸੀ, 55 ਨੰਬਰ ਵਾਰਡ, ਜਿਹਦੇ 'ਚ ਰਿਸ਼ੀ ਕਪੂਰ ਅਤੇ ਸੋਨੀਆ ਕਪੂਰ, ਜੋ ਕਿ ਐਮਸੀ ਦੇ ਇਲੈਕਸ਼ਨਾਂ 'ਚ ਕੈਂਡੀਡੇਟ ਖੜ੍ਹੀ ਹੈ ਆਮ ਆਦਮੀ ਪਾਰਟੀ ਵੱਲੋਂ।
ਆਮ ਆਦਮੀ ਪਾਰਟੀ
ਉਹਨਾਂ ਨੇ ਸਾਡਾ ਘਰ 1 ਸਾਲ 11 ਮਹੀਨੇ ਦੀ ਡੀਡ ਦੇ ਵਿੱਚ ਆਪਾਂ ਉਹਨੂੰ ਘਰ ਕਿਰਾਏ 'ਤੇ ਦਿੱਤਾ ਸੀ, ਬਟ ਉਹ ਡੀਡ ਵੀ ਐਕਸਪਾਇਰ ਹੋ ਗਈ ਹੈ। ਬਟ ਉਹਨਾਂ ਨੇ ਹਜੇ ਤੱਕ ਸਾਡੀ ਬੜੀ ਦਰਖਾਸਤ ਕਰਨ 'ਤੇ ਵੀ ਸਾਡਾ ਮਕਾਨ ਜਿਹੜਾ ਖਾਲੀ ਹਜੇ ਤੱਕ ਨਹੀਂ ਕੀਤਾ। ਅਤੇ ਅਸੀਂ ਜਦੋਂ ਵੀ ਉਹਨਾਂ ਕੋਲ ਜਾਂਦੇ ਹਾਂ ਕਿਰਾਇਆ ਵਗੈਰਾ ਲੈਣ ਅਤੇ ਬੱਤੀ ਦਾ ਬਿੱਲ ਵਗੈਰਾ 'ਤੇ ਕਹਿੰਦੇ ਹਾਂ ਕਿ ਉਹ ਵੀ ਭਰ ਦਿਓ, ਕਿਉਂਕਿ ਉਹਨਾਂ ਨੇ ਬੱਤੀ ਦਾ ਬਿੱਲ ਵੀ ਸਾਡਾ ਕਮ ਸੇ ਕਮ 60,000 ਰੁਪਇਆ ਬਣਾ ਦਿੱਤਾ। ਅਤੇ ਅਸੀਂ ਦਰਖਾਸਤ ਕਰਨ ਗਏ ਸੀ ਬਿਜਲੀ ਬੋਰਡ 'ਤੇ ਵੀ ਕਿ ਕਿਰਪਾ ਕਰਕੇ ਸਾਡਾ ਮੀਟਰ ਬੰਦ ਕਰ ਦਿਓ, ਕਿਉਂਕਿ ਸਾਡੇ ਕੋਲ ਬਿਜਲੀ ਜਿਹੜੀ ਹੈ ਨਹੀਂ ਭਰੀ ਜਾਏਗੀ। ਬਟ ਉਹਦੀ ਸਾਡੀ ਉੱਥੇ ਕਿਸੇ ਨੇ ਵੀ ਦਰਖਾਸਤ ਸਾਡੀ ਨਹੀਂ ਸੁਣੀ ਅਤੇ ਅਸੀਂ ਇੱਕ ਦੋ ਵਾਰੀ ਉਤਰਵਾਈ, ਬਟ ਉਹ ਆਪਣੇ ਪਾਵਰ ਦੇ ਦਮ 'ਤੇ ਬਿਜਲੀ ਲਗਵਾ ਲੈਂਦਾ। ਅਤੇ ਜਦੋਂ ਆਪਾਂ ਉਹਦੇ ਕੋਲ ਕਿਰਾਇਆ ਮੰਗਣ ਜਾਂਦੇ ਹਾਂ ਅਤੇ ਜਦੋਂ ਅਸੀਂ ਉਹਦੇ ਕੋਲ ਘਰ ਗਏ ਤਾਂ ਅੱਗੋਂ ਉਹਦੀ ਜਨਾਨੀ ਨੇ, ਜੋ ਸੋਨੀਆ ਕਪੂਰ ਵਾਰਡ 55 ਤੋਂ ਐਮਸੀ ਇਲੈਕਸ਼ਨ 'ਚ ਖੜ੍ਹੀ ਹੈ, ਸਾਨੂੰ ਅੱਗੋਂ ਉਹਨੇ ਗਾਲਾਂ ਕੱਢੀਆਂ ਅਤੇ ਇਹ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੈਗੇ ਹੋ।
ਜਿੰਨਾ ਫੋਨ ਤੇ ਗੱਲ ਕਰਾਈ ਉਹਨੂੰ ਲੈ ਕੇ ਆ ਜਾ, ਚੱਲ।
ਇਹ ਵੀਡੀਓ 'ਚ ਤੁਸੀਂ ਦੇਖਿਆ ਹੀ ਹੈ, ਇਹਨਾਂ ਨੇ ਵੀਡੀਓ ਦੇ ਵਿੱਚ ਮੇਰੇ ਕਜ਼ਨ ਬ੍ਰਦਰ ਅਤੇ ਮੇਰੀ ਭੈਣਾਂ ਨੂੰ ਗਾਲਾਂ ਕੱਢੀਆਂ। ਕਜ਼ਨ ਬ੍ਰਦਰ ਗੌਰਵ ਵੀ ਹੈ ਮੇਰੇ, ਜਿਹੜੇ ਮੇਰੇ ਨਾਲ ਖੜ੍ਹੇ ਸੀ, ਉਹਨਾਂ ਨਾਲ ਗੱਲ ਹੁੰਦੀ ਰਹੀ ਪਹਿਲੇ।
ਅਸੀਂ ਜਿਹੜਾ ਹੈ ਬਹੁਤ ਜ਼ਿਆਦਾ ਥੱਕ ਹਾਰ ਕੇ ਇਹ ਕਦਮ ਚੁੱਕਿਆ। ਜਦੋਂ ਉਹ ਸਾਡੇ ਨਾਲ ਖੜ੍ਹੇ ਸੀ, ਇਹਨਾਂ ਨੇ ਉਹਨਾਂ ਨੂੰ ਵੀ ਗਾਲਾਂ ਕੱਢੀਆਂ ਕਿ ਤੂੰ ਦਮ ਹੈ ਤੇ ਗੌਰਵ ਨੂੰ ਵੀ ਲੈ ਕੇ ਆ, ਉਹਨੂੰ ਕਹਿ ਦੇ ਜਗ੍ਹਾ ਖਾਲੀ ਕਰ ਸਕਦਾ। ਤੇ ਮੇਰੀ ਭੈਣ ਨਾਲ ਜਦੋਂ ਇਹਦੇ ਫੋਨ 'ਤੇ ਗੱਲ ਹੋਈ ਤੇ ਅੱਗੋਂ ਗਾਲੀ ਗਲੋਚ ਜਦੋਂ ਦੋਨਾਂ ਦੀ ਹੋਈ ਲੇਡੀਜ਼ ਦੀ, ਤੇ ਇਹਨਾਂ ਨੇ ਕੀ ਕੀਤਾ, ਅੱਗੋਂ ਹੁਣ ਕਹਿੰਦੇ ਪਏ ਕਿ ਆਪਾਂ ਮਕਾਨ ਖਾਲੀ ਨਹੀਂ ਕਰਨਾ, ਤੁਹਾਡੇ 'ਚ ਦਮ ਹੈ ਤੇ ਕਰਵਾ ਦਿਓ। ਤੇ ਸਾਡੀ ਬੇਨਤੀ ਪੁਲਿਸ ਪ੍ਰਸ਼ਾਸਨ ਨੂੰ ਹੈ ਤੇ MLA ਸਾਹਿਬ ਨੂੰ ਵੀ ਬੇਨਤੀ ਹੈ ਕਿ ਕਿਰਪਾ ਕਰਕੇ ਇਹ ਮੁੱਦੇ 'ਤੇ ਰੋਸ਼ਨੀ ਜੋ ਹੈਗੀ ਹੈ ਸਾਡਾ, ਇਹਦੇ 'ਤੇ ਮੁੱਦੇ 'ਤੇ ਤੁਸੀਂ ਪਲੀਜ਼ ਕਾਰਵਾਈ ਕੀਤੀ ਜਾਏ ਤੇ ਜਲਦੀ ਤੋਂ ਜਲਦੀ ਸਾਡਾ ਜਿਹੜਾ ਮਕਾਨ ਹੈ ਉਹ ਸਾਨੂੰ ਦਿਲਵਾਇਆ ਜਾਏ।
ਇਹ ਮਕਾਨ ਹੈਗਾ ਗਲੀ ਨੰਬਰ 4, ਧੋਬੀਆਂ ਦੀ ਗਲੀ, ਗੇਟ ਖਜ਼ਾਨੇ ਦੇ ਅੰਦਰ। ਤੇ ਇਹ ਕਹਿੰਦਾ ਤੇ ਨਾਲ ਅਸੀਂ ਪਰਚੇ ਵੀ ਪਾਉਣੇ ਆ।
ਤੇ ਇਹ ਡੀਡ ਜਿਹੜੀ ਹੈ, ਡੀਡ ਦੀ ਵੀ ਤੁਸੀਂ ਤਰੀਕ ਇਹਦੇ ਵਿੱਚ ਵੇਖ ਸਕਦੇ ਹੋ ਕਿ ਡੀਡ 15 ਸਤੰਬਰ 2023 ਨੂੰ ਖਤਮ ਹੋ ਗਈ ਹੈ। ਰਿਸ਼ੀ ਕਪੂਰ, ਤੁਸੀਂ ਇਹਦੇ ਵਿੱਚ ਵੇਖ ਸਕਦੇ ਹੋ ਡੀਡ ਨੰਬਰ ਵੀ ਆਉਂਦਾ ਪਿਆ। ਰਿਸ਼ੀ ਕਪੂਰ ਨੂੰ ਆਪਾਂ ਇਹ ਡੀਡ ਦਿੱਤੀ ਤੇ ਇਹਦੀ 11 ਮਹੀਨਿਆਂ ਦੇ ਹਿਸਾਬ ਨਾਲ 21/8/2023 ਨੂੰ, ਮਤਲਬ 21/7 ਨੂੰ ਇਹਨੇ ਖਾਲੀ ਕਰਨਾ ਸੀ। ਆਪਾਂ ਇਹਨੂੰ ਜਾ ਕੇ ਕਿਹਾ ਤੇ ਇਹ ਕਹਿੰਦਾ ਆਪਾਂ ਕਰ ਦਾਂਗੇ, ਕਰ ਦਾਂਗੇ। ਬਾਅਦ ਵਿੱਚ ਹੁਣ ਜਦੋਂ ਜਾਂਦੇ ਹਾਂ ਤੇ ਇਹ ਸਾਨੂੰ ਧੱਕੇ ਮਾਰ ਕੇ ਸਾਨੂੰ ਘਰੋਂ, ਸਾਡੇ ਹੀ ਘਰੋਂ ਕਹਿੰਦਾ ਕਿ ਆ ਕੇ ਵਿਖਾ, ਧਮਕੀਆਂ ਲਗਾਈਆਂ। ਤੇ ਅਸੀਂ ਬਸ ਬਹੁਤ ਪਰੇਸ਼ਾਨ ਹੋ ਕੇ ਇਹ ਕਦਮ ਚੁੱਕਿਆ। ਕਿਰਪਾ ਕਰਕੇ ਸਾਡੀ ਜਿਹੜੀ ਹੈ ਹੈਲਪ ਕੀਤੀ ਜਾਏ, ਇਹ ਸਭ ਨੂੰ ਬੇਨਤੀ।
ਮੇਰਾ ਨਾਮ ਗੁਰਦੇਵ ਸਿੰਘ ਦਾਰਾ, ਮੇਰੀ ਵਾਈਫ ਵਾਰਡ ਨੰਬਰ 55 ਤੋਂ ਕਾਂਗਰਸ ਪਾਰਟੀ ਦੀ ਉਮੀਦਵਾਰ ਨੇ, ਹੱਥ ਦੇ ਨਿਸ਼ਾਨ ਤੋਂ ਚੋਣ ਲੜ ਰਹੇ ਹਾਂ। ਮੈਂ ਵੀ ਵੇਖੀ ਸੀ ਉਹ ਵੀਡੀਓ। ਚਲੋ ਆਪਾਂ ਕਿਸੇ ਦੇ ਪਰਸਨਲ ਮੈਟਰ 'ਤੇ ਕੀ ਜਾਣਾ, ਪਰ ਬੜੀ ਮੰਦਭਾਗੀ ਗੱਲ ਹੈ ਕਿ ਇਸ ਤਰ੍ਹਾਂ ਬੋਲਣਾ ਕਿਸੇ ਨੂੰ ਜਾਂ ਕਿਸੇ ਨਾਲ ਮਿਸਬਿਹੇਵ ਕਰਨਾ। ਦੇਖੋ, ਹਜੇ ਉਹ ਪਾਰਟੀ ਕੋਲ ਤਾਕਤ ਨਹੀਂ ਹੈ ਅਤੇ ਇਹ ਹੋ ਰਿਹਾ, ਅਤੇ ਜੇ ਤਾਕਤ ਹੋਊਗੀ ਤਾਂ ਕੀ ਹੋਊਗਾ?
ਤੇ ਲੱਗਦਾ ਨਹੀਂ ਆਮ ਆਦਮੀ ਪਾਰਟੀ ਨੂੰ ਕੋਈ ਸੋਚ ਸਮਝ ਕੇ ਟਿਕਟ ਦੇਣੀ ਚਾਹੀਦੀ ਸੀ ਇਹੋ ਜਿਹੇ ਵਿਅਕਤੀਆਂ ਨੂੰ?
ਦੇਖੋ, ਇਹ ਪਾਰਟੀ ਦਾ ਨਿੱਜੀ ਮਾਮਲਾ ਹੁੰਦਾ ਕਿ ਕਿਹਨੂੰ ਟਿਕਟ ਦੇਣੀ, ਕਿਹਨੂੰ ਨਹੀਂ। ਅਸੀਂ ਤਾਂ ਕਹਿੰਦੇ ਹਾਂ ਵੀ ਚਲੋ ਜਿਹਨੂੰ ਵੀ ਮਿਲਣਾ ਪਿਆਰ ਨਾਲ ਮਿਲੋ, ਪਿਆਰ ਨਾਲ ਬੋਲੋ, ਕਿਉਂਕਿ ਅਸੀਂ ਲੋਕ ਸਿਆਸੀ ਬੰਦੇ ਹਾਂ, ਤੁਸੀਂ ਸਿਆਸੀ ਬੰਦੇ ਜੇ, ਸਿਆਸੀ ਬੰਦੇ ਦੇ ਵਿੱਚ ਗੁੱਸਾ ਬਿਲਕੁਲ ਨਹੀਂ ਹੋਣਾ ਚਾਹੀਦਾ।
ਲੋਕਾਂ ਨਾਲ ਜੇ ਜਿੱਤ ਗਏ ਤੇ ਲੋਕਾਂ ਨਾਲ ਕਿੱਦਾਂ ਵਿਵਹਾਰ ਕਰਨਗੇ? ਕਿ ਇਹ ਲੱਗਦਾ ਨਹੀਂ ਕਿ ਆਪਣੀ ਹਾਰ ਦੇ ਕਾਰਨ ਇਹ ਇੱਦਾਂ ਵਿਵਹਾਰ ਕਰਦੇ ਨੇ?
ਦੇਖੋ ਜੀ, ਇਹਨਾਂ ਨੇ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ ਮੇਰੇ ਬਰਖਲਾਫ ਵੀ ਮੈਂ ਇਹਨਾਂ ਦੇ ਪੋਸਟਰ ਪਾੜੇ ਆ। ਵੇਖੋ, ਸਾਨੂੰ ਕੋਈ ਜ਼ਰੂਰਤ ਨਹੀਂ ਇਹੋ ਜਿਹੇ ਨੀਚ ਕੰਮ ਕਰਨ ਦੀ। ਅਸੀਂ ਤਾਂ ਆਪਣੀ ਬੰਦਿਆਂ ਨੂੰ ਵੀ ਕਿਹਾ ਹਜੇ ਕਿ ਇਹ ਜ਼ਰੂਰ ਇਹਨਾਂ ਨੇ ਜ਼ਰੂਰ ਪੋਸਟਰ ਪਾੜੇ ਆ ਔਰ ਇਹ ਤਾਂ ਬੇਟੇ ਨੇ ਖੁਦ ਪਾੜੇ ਸੀ ਔਰ ਸਾਡੇ ਬੰਦਿਆਂ ਨੇ ਇਹਨੂੰ ਦੱਸਿਆ ਵੀ ਸੀ ਔਰ ਇਹਨੂੰ ਵੀ ਪਤਾ, ਇਹਨੇ ਉਹਨੂੰ ਝਿੜਕਿਆ ਵੀ ਸੀ ਆਪਣੇ ਬੱਚੇ ਨੂੰ। ਇਹ ਛੋਟੀਆਂ ਛੋਟੀਆਂ ਗੱਲਾਂ ਵਾ, ਮੈਂ ਇਹਨਾਂ ਗੱਲਾਂ 'ਚ ਪੈਣਾ ਨਹੀਂ ਚਾਹੁੰਦਾ। ਇਹ ਤਾਂ ਲੋਕ ਜਵਾਬ ਦੇਣਗੇ ਕਿ ਵੋਟਾਂ ਦੇ ਨਾਲ ਜਵਾਬ ਦੇਣਗੇ, ਜਿਹਨੂੰ ਲੋਕ ਚਾਹੁਣਗੇ ਉਹ ਉਹਦੇ ਸਿਰ 'ਤੇ ਤਾਜ ਸਜੇਗਾ ਜੀ।
ਕੀ ਮੈਸੇਜ ਦੇਣਾ ਚਾਹੁੰਦੇ ਆਪਣੇ ਵਾਰਡ ਵਾਸੀਆਂ ਨੂੰ?
ਮੈਂ ਆਪਣੇ ਵਾਰਡ ਵਾਸੀਆਂ ਨੂੰ ਇਹੋ ਮੈਸੇਜ ਦੇਣਾ ਚਾਹੁੰਦਾ ਕਿ ਹੁੰਮ ਹੁਮਾ ਕੇ ਵੋਟਾਂ ਪਾਓ, ਤਾਂ ਕਿ ਜਿੰਨੀਆਂ ਵੋਟਾਂ ਦੇ ਨਾਲ ਅਸੀਂ ਜਿੱਤਾਂਗੇ, ਉਨੀ ਉੱਚੀ ਆਵਾਜ਼ ਤੁਹਾਡੀ ਹਾਊਸ 'ਚ ਰੱਖਾਂਗੇ ਔਰ ਉਨੇ ਹੀ ਜ਼ਿਆਦਾ ਕੰਮ ਆਪਾਂ ਆਪਣੀ ਵਾਰਡ ਵਾਸਤੇ ਲਿਆਵਾਂਗੇ। ਜੋ ਕੰਮ ਅਧੂਰੇ ਰਹਿ ਗਏ ਆ ਉਹ ਪੂਰੇ ਕਰਾਂਗੇ।